ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੋ ਵਿਅਕਤੀ ਆਪਣੇ ਹੱਕ ਤੋਂ ਬਗੈਰ ਦੂਸਰੇ ਦੀ ਚੀਜ਼ ਬਦੋ ਬਦੀ ਲੈ ਲਵੇ ਜਾਂ ਲਾਲਚ ਵਿੱਚ ਲੱਗ ਕੇ ਧਰਮ ਨੂੰ ਤਿਆਗ ਦੇਵੇ, ਪੈਸੇ ਬਦਲੇ ਅਨੁਚਿਤ ਕੰਮ ਕਰੇ, ਐਸਾ ਲੋਭ ਆਦਮੀ ਨੂੰ ਆਦਮੀਅਤ ਤੋਂ ਡੇਗ ਦਿੰਦਾ ਹੈ ਅਤੇ ਜੋ ਜੋ ਅਨੁਚਿਤ ਕੰਮ ਹਨ ਉਹ ਸਭ ਕਰਾ ਦਿੰਦਾ ਹੈ। ਇਸੇ ਵਾਸਤੇ ਸਿਆਣੇ ਲੋਕ ਕਹਿੰਦੇ ਹਨ, ਲੋਭ ਪਾਪਾਂ ਦਾ ਮੂਲ ਹੈ। ਲੋਭ ਦੇ ਵੱਸ ਹੋ ਕੇ ਆਦਮੀ ਕਈ ਖੂਨ ਕਰਦੇ ਹਨ, ਕਈ ਭਰਾਵਾਂ ਨੂੰ ਮਾਰ ਦਿੰਦੇ ਹਨ, ਕਈ ਉਪੱਦਰ ਨਵੇਂ ਤੋਂ ਨਵੇਂ ਕਰਦੇ ਹਨ। ਇਸੇ ਕਰਕੇ ਹੀ ਲੋਭ ਪਾਪਾਂ ਦਾ ਮੂਲ ਹੈ। ਬਲਕਿ ਲੋਭੀ ਪੁਰਸ਼ ਤਾਂ ਲੋਭ ਦੇ ਵੱਸ ਹੋ ਕੇ ਆਪਣੇ ਸਰੀਰ ਦਾ ਵੀ ਨਾਸ ਕਰ ਲੈਂਦੇ ਹਨ। ਸਾਡੀ ਅੱਜ ਦੀ ਚਾਰ ਲਾਲਚੀ ਪੁਰਸ਼ਾਂ ਦੀ ਸਾਖੀ, ਜੋ ਕਿ ਇਸੇ ਹੀ ਦ੍ਰਿਸ਼ਟਾਂਤ ਨੂੰ ਸਿੱਧ ਕਰਦੀ ਹੈ, ਕਿਸ ਤਰ੍ਹਾਂ ਉਹਨਾਂ ਨੇ ਲਾਲਚ ਦੇ ਵੱਸ ਹੋ ਕੇ ਆਪਣੇ ਹੀ ਚਾਰਾਂ ਦਾ ਨੁਕਸਾਨ ਕਰ ਲਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਚਾਰ ਪੁਰਸ਼ ਧਨ ਕਮਾਉਣ ਲਈ ਪਰਦੇਸ ਗਏ। ਕੁਦਰਤ ਦੀ ਨੇਤ ਰਸਤੇ ਵਿੱਚ ਉਹਨਾਂ ਨੂੰ ਧਨ ਦੀ ਦੇਗ ਲੱਭ ਪਈ। ਉਹ ਦੇਖ ਕੇ ਬੜਾ ਹੀ ਖੁਸ਼ ਹੋਏ ਕਿ ਚਲੋ ਮਿਹਨਤ ਵੀ ਨਹੀਂ ਕਰਨੀ ਪਈ ਅਤੇ ਇੰਨਾ ਧਨ ਪ੍ਰਾਪਤ ਹੋ ਗਿਆ, ਵਿਹਲੇ ਬੈਠ ਕੇ ਖਾਵਾਂਗੇ। ਹੁਣ ਵਾਪਸ ਆਪਣੇ ਘਰਾਂ ਨੂੰ ਚੱਲ ਪਏ। ਰਸਤੇ ਵਿੱਚ ਉਹ ਸੋਚਦੇ ਹਨ ਕਿ ਬੜੀ ਹੀ ਭੁੱਖ ਲੱਗ ਪਈ ਹੈ, ਪਹਿਲੇ ਰੋਟੀ ਹੀ ਖਾ ਲਈਏ। ਇਹ ਸਲਾਹ ਕਰਕੇ ਦੋ ਪੁਰਖ ਧਨ ਦੀ ਦੇਗ ਕੋਲ ਰਾਖੀ ਵਾਸਤੇ ਬੈਠ ਗਏ ਕਿ ਕਿਧਰੇ ਕੋਈ ਹੋਰ ਨਾ ਲੈ ਜਾਵੇ ਅਤੇ ਦੋ ਵਿਅਕਤੀ ਭੋਜਨ ਦਾ ਇੰਤਜ਼ਾਮ ਕਰਨ ਲਈ ਚਲੇ ਗਏ। ਹੁਣ ਦੇਖੋ ਲਾਲਚ ਕਿੰਨਾ ਮਾੜਾ ਹੈ। ਜਿਹੜੇ ਭੋਜਨ ਦਾ ਇੰਤਜ਼ਾਮ ਕਰਨ ਗਏ ਸੀ, ਸੋਚਦੇ ਹਨ ਜੇ ਆਪਾਂ ਖਾਣੇ ਵਿੱਚ ਜ਼ਹਿਰ ਮਿਲਾ ਦਈਏ ਤਾਂ ਉਹ ਦੋਵੇਂ ਜਦੋਂ ਜ਼ਹਿਰ ਵਾਲਾ ਖਾਣਾ ਖਾਣਗੇ ਤਾਂ ਮਰ ਜਾਣਗੇ ਅਤੇ ਸਾਰਾ ਧਨ ਸਾਡਾ ਹੋ ਜਾਵੇਗਾ। ਅਸੀਂ ਉੱਥੇ ਜਾ ਕੇ ਖਾਣਾ ਨਹੀਂ ਖਾਵਾਂਗੇ, ਅਸੀਂ ਇੱਥੋਂ ਹੀ ਖਾ ਕੇ ਚਲੇ ਜਾਂਦੇ ਹਾਂ। ਹੁਣ ਦੂਸਰੇ ਪਾਸੇ ਜਿਹੜੇ ਦੌਲਤ ਦੀ ਰਾਖੀ ਕਰਨ ਵਾਸਤੇ ਬੈਠੇ ਹਨ, ਉਹਨਾਂ ਨੇ ਵੀ ਇਹਨਾਂ ਦੋਨਾਂ ਨੂੰ ਮਾਰਨ ਦੀ ਵਿਉਂਤ ਬਣਾ ਲਈ। ਸੋਚਦੇ ਹਨ ਕਿ ਅਸੀਂ ਇੱਥੇ ਦਰਖਤ ਦੇ ਉੱਪਰ ਛੁਪ ਜਾਂਦੇ ਹਾਂ, ਜਦੋਂ ਉਹ ਖਾਣਾ ਲੈ ਕੇ ਆਉਣਗੇ ਤਾਂ ਉਹਨਾਂ ਉੱਪਰ ਕੁਹਾੜੇ ਨਾਲ ਵਾਰ ਕਰ ਦੇਵਾਂਗੇ ਅਤੇ ਉਹ ਥਾਂ ਹੀ ਮਰ ਜਾਣਗੇ ਅਤੇ ਸਾਰੀ ਦੌਲਤ ਸਾਡੀ ਹੋ ਜਾਵੇਗੀ। ਜਿਹੜਾ ਖਾਣਾ ਲੈਣ ਗਏ ਸਨ, ਉਹਨਾਂ ਨੇ ਖਾਣੇ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਜਦੋਂ ਉਹ ਖਾਣਾ ਲੈ ਕੇ ਪਹੁੰਚੇ ਤਾਂ ਜਿਹੜੇ ਖਾਣੇ ਦਾ ਇੰਤਜ਼ਾਰ ਕਰ ਰਹੇ ਸਨ, ਉਹਨਾਂ ਨੇ ਵਾਰ ਕਰਕੇ ਉਹਨਾਂ ਨੂੰ ਮਾਰ ਦਿੱਤਾ ਅਤੇ ਜਦੋਂ ਮਰਨ ਤੋਂ ਬਾਅਦ ਖਾਣਾ ਖਾਣ ਬੈਠੇ ਕਿ ਬੜੀ ਭੁੱਖ ਲੱਗੀ ਹੈ, ਖਾਣਾ ਖਾ ਲਈਏ, ਜ਼ਹਿਰ ਵਾਲਾ ਖਾਣਾ ਖਾ ਕੇ ਉਹ ਵੀ ਮਰ ਗਏ। ਦੇਖ ਲਵੋ, ਲੋਭ ਦੇ ਵੱਸ ਹੋ ਕੇ ਸਭ ਨੇ ਇੱਕ ਦੂਜੇ ਨੂੰ ਮਾਰ ਦਿੱਤਾ।
ਅਤੇ ਇਹ ਮਾਇਆ ਕਿਸੇ ਦੇ ਹੱਥ ਨਾ ਲੱਗੀ। ਇਹ ਸੱਚਾਈ ਹੈ। ਇਹ ਲੋਭ ਬੜਾ ਹੀ ਭੈੜਾ ਹੈ, ਭਰਾ ਨੂੰ ਭਰਾ ਦਾ ਦੁਸ਼ਮਣ ਬਣਾ ਦਿੰਦਾ ਹੈ। ਕੀ ਮਾਪੇ, ਕੀ ਧੀਆਂ ਪੁੱਤਰ, ਕੀ ਭੈਣ ਭਰਾ, ਸਭ ਵਿੱਚ ਨਫ਼ਰਤ ਦੀ ਕੰਧ ਖੜੀ ਕਰ ਦਿੰਦਾ ਹੈ। ਗੁਰੂ ਸਾਹਿਬ ਨੇ ਵੀ ਲੋਭੀ ਇਨਸਾਨ ਤੋਂ ਬਚਣ ਲਈ ਗੁਰਬਾਣੀ ਅੰਦਰ ਫਰਮਾਨ ਕੀਤਾ ਹੈ, ਲੋਭੀ ਕਾ ਵੈਸਾਹੋ ਨਾ ਕੀਜੈ, ਜੇ ਕਾ ਪਰ ਵਸਾਏ, ਅੰਤ ਕਾਲ ਤੇ ਤੋਹੈ ਜਿੱਥੈ ਹੱਥ ਨਾ ਪਾਏ। ਭਾਵ ਲੋਭੀ ਆਦਮੀ ਦਾ ਬਿਲਕੁਲ ਵਿਸਾਹ ਨਹੀਂ ਕਰਨਾ ਚਾਹੀਦਾ, ਚਾਹੇ ਦਰਿਆਓਂ ਪਾਰ ਹੀ ਰਹਿੰਦਾ ਹੋਵੇ, ਕਿਉਂਕਿ ਅੰਤ ਵੇਲੇ ਉਹ ਟੇਢਾ ਹੈ ਜਿੱਥੇ ਕਿ ਹੱਥ ਨਾ ਪਹੁੰਚ ਸਕੇ, ਭਾਵ ਜਿੱਥੇ ਕੋਈ ਪੇਸ਼ ਨਾ ਜਾ ਸਕੇ। ਇਸੇ ਤਰ੍ਹਾਂ ਗੁਰੂ ਜੀ ਸੰਸਕ੍ਰਿਤ ਸ਼ਲੋਕਾਂ ਵਿੱਚ ਦੱਸਦੇ ਹਨ, ਹੇ ਲੋਭਾ ਲੰਪਟ ਸਿੰਘ ਸਿਨ ਮੋਰੋ, ਅਨਿਕ ਲਹਿਰੀ ਕਲੋਲਤੇ, ਤਾਵੰਤ ਜੀਆ ਬਹੁ ਪ੍ਰਕਾਰਿੰਗ, ਅਨਿਕ ਭਾਂਤ ਬਹੁ ਡੋਲਤੇ। ਇਸ ਸ਼ਬਦ ਵਿੱਚ ਗੁਰੂ ਜੀ ਨੇ ਲੋਭ ਦੇ ਉਹ ਕੰਮ ਦੱਸੇ ਹਨ ਕਿ ਕਿਸ ਤਰ੍ਹਾਂ ਇਨਸਾਨ ਲੋਭ ਵਸ ਹੋ ਕੇ ਇਹਨਾਂ ਅਨੁਚਿਤ ਕੰਮਾਂ ਨੂੰ ਕਰਦਾ ਹੈ ਅਤੇ ਫਿਰ ਕਹਿੰਦਾ ਹੈ, ਹੇ ਨਿਰੰਕਾਰ, ਇਸ ਤੋਂ ਬਚਾ ਲੈ, ਇੱਕ ਤੂੰ ਹੀ ਸਾਨੂੰ ਬਚਾਉਣ ਵਾਲਾ ਹੈ। ਇਸ ਲਈ ਇਸ ਲੋਭ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਗੁਰੂ ਜੀ ਦੇ ਇਹਨਾਂ ਉਪਦੇਸ਼ਾਂ ਤੋਂ ਪਤਾ ਲੱਗਦਾ ਹੈ ਕਿ ਲੋਭ ਕੈਸੀ ਬੁਰੀ ਚੀਜ਼ ਹੈ, ਜਿਸ ਤੋਂ ਬਚਣ ਦਾ ਉਪਦੇਸ਼ ਗੁਰੂ ਜੀ ਬਾਰੰਬਾਰ ਦਿੰਦੇ ਹਨ। ਇਸ ਲਈ ਵਿਅਕਤੀ ਨੂੰ ਚਾਹੀਦਾ ਹੈ ਧਰਮ ਦੀ ਕਿਰਤ ਕਰਕੇ ਨਿਰਬਾਹ ਕਰੇ ਅਤੇ ਲੋਭ, ਜੋ ਕਿ ਪਾਪਾਂ ਦਾ ਮੂਲ ਹੈ ਅਤੇ ਪਰਮੇਸ਼ਵਰ ਦੀ ਪ੍ਰਾਪਤੀ ਤੋਂ ਦੂਰ ਰੱਖਦਾ ਹੈ, ਉਸ ਤੋਂ ਸਦਾ ਬਚਿਆ ਰਹੇ। ਜਿਉ ਕੂਕਰ ਹਰਕਾਇਆ ਤਾਵੈ ਦੈ ਦਿਸ ਜਾਏ, ਲੋਭੀ ਜੰਤ ਨਾ ਜਾਈ ਭਖ ਅਭਖ ਸਭ ਖਾਏ। ਗੁਰੂ ਜੀ ਲੋਭੀ ਪੁਰਸ਼ ਨੂੰ ਹਲਕਾਏ ਕੂਕਰ ਦੀ ਪਦਵੀ ਦਿੰਦੇ ਹਨ ਅਤੇ ਕਹਿੰਦੇ ਹਨ, ਜਿਸ ਤਰ੍ਹਾਂ ਹਲਕਾਇਆ ਕੁੱਤਾ ਚੰਗੀ ਮੰਦੀ ਖਾਣ ਵਾਲੀ ਚੀਜ਼ ਨਹੀਂ ਪਰਖਦਾ, ਇਸੇ ਤਰ੍ਹਾਂ ਲੋਭੀ ਪੁਰਸ਼ ਲੋਭ ਦੇ ਵੱਸ ਹੋ ਕੇ ਪੱਖ ਅਪੱਖ ਸਭ ਚੀਜ਼ਾਂ ਛਕ ਜਾਂਦਾ ਹੈ। ਜਿੱਥੇ ਕਿਤੇ ਵੀ ਕਰਦਾ ਹੈ, ਆਪਣੇ ਮਤਲਬ ਦੀ ਹੀ ਗੱਲ ਕਰਦਾ ਹੈ ਅਤੇ ਇਹਨਾਂ ਕਰਮਾਂ ਦੇ ਕਰਨ ਕਰਕੇ ਅਧੋ ਗਤੀ ਨੂੰ ਪ੍ਰਾਪਤ ਹੁੰਦਾ ਹੈ। ਇਸ ਲਈ ਵਿਅਕਤੀ ਨੂੰ ਲੋਭ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਅਤੇ ਹਮੇਸ਼ਾ ਗੁਰੂ ਜੀ ਦੇ ਇਸ ਵਾਕ ਨੂੰ ਯਾਦ ਰੱਖਣਾ ਚਾਹੀਦਾ ਹੈ, ਕਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਨੇ ਸੇ। ਲੋਭ ਇੱਕ ਐਸੀ ਭੈੜੀ ਬਿਮਾਰੀ ਹੈ, ਜੋ ਵੀ ਲੋਭ ਨੂੰ ਕੰਟਰੋਲ ਕਰ ਲੈਂਦਾ ਹੈ ਉਹੀ ਰਾਜਾ ਹੈ, ਉਹੀ ਰੱਜਿਆ ਹੋਇਆ ਹੈ। ਦੁਨੀਆ ਫਿਰ ਉਸ ਦੇ ਪਿੱਛੇ ਫਿਰਦੀ ਹੈ। ਭਗਤ ਨਾਮਦੇਵ ਨੇ ਜੀ ਵੀ ਤਾਂ ਇਹੀ ਅਰਦਾਸਾਂ ਕੀਤੀਆਂ ਸਨ ਕਿ ਮੇਰੀ ਝੋਲੀ ਵਿੱਚ ਖੈਰ ਪਾ ਦੇ। ਲੋਭ ਲਹਿਰ ਅਤ ਨਿੱਕਰ ਬਾਜੇ, ਕਾਇਆ ਡੁੱਬੈ ਕੇਸਵਾ। ਇਸ ਲਈ ਸਦਾ ਇਸ ਲੋਭ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਲੋਭ ਅਖਵਾਂਦਾ ਹੈ ਜਗ ਪਾਪਾ ਮੂਲ ਸੰਦਾ, ਲੋਭ ਦਾ ਪਿਆਰ ਦਿਲੋਂ ਦੇਈਏ ਵਿਸਾਰ ਜੀ। ਲੋਭ ਸਦਾ ਦਿਲ ਵਿੱਚੋਂ ਧਰਮ ਨੂੰ ਦੂਰ ਕਰੇ, ਵੀਰਾਂ ਨੂੰ ਵਿਛੋੜੇ ਫਿੱਕ ਪਾਵੇ ਵਿੱਚ ਪਿਆਰ ਜੀ। ਚੋਰੀ ਜਾਰੀ ਠੱਗੀ ਅਤੇ ਖੂਨ ਹੈ ਕਰਾਮ ਦਾ, ਇਸ ਤੋਂ ਬਚਾਵੇ ਗੁਰ ਸੰਗਤ ਕਰਤਾਰ ਜੀ। ਤਾਂ ਤੇ ਭਗਤ ਲੋਭ ਦਾ ਖਿਆਲ ਦਿਲੋਂ ਦੂਰ ਕਰੇ, ਤਿਆਗ ਕਰ ਲੋਭ ਜਸ ਖੱਟੀਏ ਸੰਸਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।